ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਡੂਰ ਸਾਹਿਬ ਲੋਕ ਸਭਾ ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਲਈ ਚੋਣ ਪ੍ਰਚਾਰ ਕੀਤਾ। ਮਾਨ ਨੇ ਸੁਲਤਾਨਪੁਰ ਲੋਧੀ ਵਿੱਚ ਵਿਸ਼ਾਲ ਜਨਤਕ ਰੈਲੀ ਨੂੰ ਸੰਬੋਧਨ ਕੀਤਾ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਉਤਸ਼ਾਹਿਤ ਕਰਨ ਲਈ ਵੱਡੀ ਗਿਣਤੀ ਵਿੱਚ ਆਉਣ ਤੇ ਲੋਕਾਂ ਦਾ ਧੰਨਵਾਦ ਕੀਤਾ ਹੈ। ਭਗਵੰਤ ਮਾਨ ਨੇ ਕਿਹਾ ਕਿ ਇਸ ਕੜਾਕੇ ਦੀ ਗਰਮੀ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਪ੍ਰਤੀ ਲੋਕਾਂ ਦਾ ਉਤਸ਼ਾਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਵਿੱਚ ਕੋਈ ਹੋਰ ਪਾਰਟੀ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਹੈ। ਇਸ ਮੌਕੇ ਉਹਨਾਂ ਲੋਕਾਂ ਨੂੰ ਲਾਲਜੀਤ ਸਿੰਘ ਭੁੱਲਰ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ।
ਖਡੂਰ ਸਾਹਿਬ ਹਲਕੇ ਤੋਂ ਝਾੜੂ ਵਾਸਤੇ ਕਹਿਣ ਆਇਆ, ਪਾਰਟੀਆਂ ਸੰਗਠਨ ਵੱਡੇ ਹੁੰਦੇ ਆ, ਵਿਅਕਤੀ ਵੱਡਾ ਨਹੀਂ ਹੁੰਦਾ, ਸੰਗਠਨ ਵੱਡਾ ਹੁੰਦਾ ਹੈ। ਸਰਕਾਰ ਆਪਣੇ ਕੋਲੇ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਤੇ ਲਾਲਜੀਤ ਭੁੱਲਰ ਦੀ ਜ਼ਿੰਮੇਵਾਰੀ ਸ਼ੁਰੂ। ਇਹ ਦਿੱਲੀ ਜਾ ਕੇ ਬੋਲੂਗਾ, ਮੰਤਰੀ ਰਿਹਾ, ਤਜਰਬਾ ਹੈ ਬੋਲਣ ਦਾ ਵੀ ਤੇ ਅਫਸਰਾਂ ਤੋਂ ਕੰਮ ਕਰਾਉਣ ਦਾ ਵੀ ਤਜਰਬਾ ਹੈ। ਤਾਂ ਕੋਈ ਮਾਈ ਦਾ ਲਾਲ ਇਹੋ ਜਿਹਾ ਨਹੀਂ ਹੋ ਸਕਦਾ ਜਿਹੜਾ 1 ਰੁਪਈਆ ਵੀ ਸਾਡੇ ਪੰਜਾਬ ਦਾ ਹੱਕ ਮਾਰ ਜੇ। ਉੱਥੇ ਸੈਂਟਰ 'ਚ ਭੇਜੋ 13-0। ਦੇਖੋ ਖਡੂਰ ਸਾਹਿਬ ਵਾਲਿਓ, ਮਗਰ ਨਾ ਰਹਿ ਜਿਓ, ਲਾਂਭਾ ਨਾ ਕੋਈ ਆ ਜੇ। ਜੇ ਤਿਆਰ ਹੋ ਕਿ ਹਾਂ, ਦੋਸਤਾਂ ਮਿੱਤਰਾਂ ਪਰਿਵਾਰਾਂ ਨੂੰ ਵੀ ਕਹਾਂਗੇ ਕਿ ਭਾਈ ਭਗਵੰਤ ਮਾਨ ਦੇ ਹੱਥ ਮਜ਼ਬੂਤ ਕਰਨੇ ਨੇ, ਮੈਨੂੰ ਵੋਟ ਪਹੁੰਚੂਗੀ ਸਮਝ ਲਓ। ਬਾਕੀ ਕੰਮਾਂ ਵਾਲੇ ਪਾਸਿਓਂ ਸਾਰੀਆਂ ਕਸਰਾਂ ਕੱਢ ਦੂੰਗਾ। ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਹਵੇਲੀ 'ਚ ਹਿੱਸਾ ਨਹੀਂ ਪਾਉਣਾ, ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਂਗਾ। ਤਾਂ ਕਰਕੇ ਤੁਹਾਡੇ ਕੋਲੇ ਆਇਆ। ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ, ਇਹ ਵੀ ਨੋਟ ਕਰ ਲਿਓ।